ਲੁਧਿਆਣੇ ਦੇ ਵਿੱਚ ਬੋਗਸ ਬਿਲਿੰਗਸ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਹੀ GST ਵਿਭਾਗ ਦੇ ਵੱਲੋਂ ਵੱਖ-ਵੱਖ ਕਾਰੋਬਾਰੀਆਂ ਤੇ ਰੇਡ ਮਾਰੀ ਜਾਂਦੀ ਹੈ ਅਤੇ ਕਰੋੜਾਂ ਰੁਪਏ ਦੀ ਰਿਕਵਰੀ ਉਹਨਾਂ ਕਾਰੋਬਾਰੀਆਂ ਦੇ ਅਗੇਂਸਟ ਨਿਕਲ ਆਉਂਦੀ ਹੈ। ਅਜਿਹਾ ਹੀ ਮਾਮਲਾ ਅੱਜ ਲੁਧਿਆਣੇ ਦੇ ਵਿੱਚੋਂ ਵੀ ਸਾਹਮਣੇ ਆਇਆ, ਜਿੱਥੇ ਬੇਦੀ ਸਟੀਲ ਅਤੇ KK1 ਅਤੇ KK2 ਤੇ GST ਵਿਭਾਗ ਨੇ ਰੇਡ ਕੀਤੀ ਹੈ। ਬੋਗਸ ਬਿਲਿੰਗ ਦੇ ਸੰਕੇਤ ਮਿਲਣ ਤੋਂ ਬਾਅਦ GST ਵਿਭਾਗ ਦੀ ਟੀਮ ਨੇ ਇੱਥੇ ਰੇਡ ਕੀਤੀ ਹੈ। ਦੱਸ ਦਈਏ ਕਿ ਇਸ ਰੇਡ ਦੇ ਵਿੱਚ ਮਹੇਸ਼ ਗੁਪਤਾ, ਜੋ ਫਰਨਸ ਅਲਾਇੰਸ ਐਸੋਸੀਏਸ਼ਨ ਦੇ ਪ੍ਰਧਾਨ ਦੱਸੇ ਜਾ ਰਹੇ ਨੇ, ਇਹ ਚਰਚਾਵਾਂ ਨੇ ਕਿ ਉਹਨਾਂ ਦੇ ਵੱਲੋਂ ਆਪਣੇ ਪਦ ਦਾ ਗਲਤ ਇਸਤੇਮਾਲ ਵੀ ਕੀਤਾ ਜਾਂਦਾ ਹੈ। ਵਿਭਾਗ ਦੇ ਅਧਿਕਾਰੀਆਂ ਤੇ ਆਪਣੀ ਰੋਹਬ ਜਮਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅੱਜ ਬੋਗਸ ਬਿਲਿੰਗ ਦੇ ਸੰਕੇਤ ਮਿਲਣ ਤੋਂ ਬਾਅਦ GST ਵਿਭਾਗ ਨੇ ਰੇਡ ਮਾਰੀ ਹੈ। ਕੁਝ ਦਿਨ ਪਹਿਲਾਂ GST ਵਿਭਾਗ ਦੇ ਵੱਲੋਂ ਵਾਸੂ ਮਲਟੀਟੈਕ ਤੇ ਵੀ ਰੇਡ ਕੀਤੀ ਗਈ ਸੀ, ਜਿੱਥੋਂ ਪਤਾ ਲੱਗ ਰਿਹਾ ਹੈ ਕਿ 450 ਕਰੋੜ ਰੁਪਏ ਦੀ ਰਿਕਵਰੀ GST team ਨੇ ਵਾਸੂ ਮਲਟੀਟੈਕ ਨੂੰ ਪਾਈ ਹੈ ਅਤੇ ਹੁਣ ਲੁਧਿਆਣਾ ਦੇ ਇਹ ਵੱਡੇ ਇੰਡਸਟਰੀ ਵਾਲਿਆਂ ਤੇ ਰੇਡ ਚੱਲ ਰਹੀ ਹੈ। ਇਹ ਕੰਪਨੀਆਂ ਫਰਨਸ ਦੇ ਨਾਲ ਸੰਬੰਧਿਤ ਕਾਰੋਬਾਰ ਕਰ ਰਹੀਆਂ ਨੇ ਅਤੇ ਬੜੇ ਲੰਬੇ ਸਮੇਂ ਤੋਂ ਬੋਗਸ ਬਿਲਿੰਗ ਦੇ ਸੰਕੇਤ GST ਵਿਭਾਗ ਨੂੰ ਇਹਨਾਂ ਦੇ ਕੋਲੋਂ ਮਿਲ ਰਹੇ ਸੀ, ਜਿਸ ਤੋਂ ਬਾਅਦ ਐਕਸ਼ਨ ਵਿੱਚ ਆਉਂਦਿਆਂ ਅੱਜ GST ਵਿਭਾਗ ਨੇ ਇਹਨਾਂ ਦੇ ਯੂਨਿਟਸ ਤੇ ਰੇਡ ਮਾਰੀ ਹੈ ਅਤੇ ਲਗਾਤਾਰ ਕਾਗਜ਼ਾਂ ਦੀ ਜਾਂਚ ਕੀਤੀ ਜਾ ਰਹੀ ਹੈ। ਹੁਣ ਇਹਨਾਂ ਦੇ ਕੋਲੋਂ GST ਵਿਭਾਗ ਨੂੰ ਕੀ ਮਿਲਦਾ ਹੈ, ਇਹ ਸਮਾਂ ਹੀ ਦੱਸੇਗਾ। Bureau report, Janhetaishi.